Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਰਵਿੰਦਰ ਸਿੰਘ ਜੀ ਦਿੱਲੀ ਵਾਲਿਆਂ ਦਾ ਗਾਇਨ ਕੀਤਾ ਹੋਇਆ ਬਹੁਤ ਹੀ ਪਿਆਰਾ ਸ਼ਬਦ ਰੀਤ ਆਪਾਂ ਸਿੱਖਾਂਗੇ ਜੀ। ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ, ਜੋ ਕਿ ਆਪ ਜੀ ਕਿਸੇ ਵੀ ਸ਼ੁਕਰਾਨਾ ਸਮਾਗਮ ਦੇ ਵਿੱਚ ਜਾਂ ਖੁਸ਼ੀ ਦੇ ਸਮਾਗਮ ਵਿੱਚ ਆਪ ਜੀ ਪੜ੍ਹ ਸਕਦੇ ਹੋ। ਅਤੇ ਇੱਥੋਂ ਤੱਕ ਕਿ ਜੇ ਕਿਸੇ ਬਰਸੀ ਸਮਾਗਮ ਦੇ ਵਿੱਚ ਵੀ ਇਸ ਸ਼ਬਦ ਨੂੰ ਪੜ੍ਹਨਾ ਹੋਵੇ ਤਾਂ ਉਹ ਵੀ ਸ਼ੁਕਰਾਨੇ ਦੇ ਰੂਪ ਵਿੱਚ ਪੜ੍ਹਿਆ ਜਾ ਸਕਦਾ। ਮਤਲਬ ਇਹ ਸ਼ਬਦ ਜਿਹੜਾ ਬਹੁਤ ਹੀ ਪਿਆਰਾ ਸ਼ਬਦ ਹੈ, ਜਿਹੜਾ ਕਿ ਆਪ ਜੀ ਦੋ ਤਿੰਨ ਤਰ੍ਹਾਂ ਦੇ ਸਮਾਗਮਾਂ ਵਿੱਚ ਕਿਸੇ ਵੀ ਤਰੀਕੇ ਨਾਲ ਆਪ ਜੀ ਪੜ੍ਹ ਸਕੋਗੇ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਅਤੇ ਫਿਰ ਸੀ ਸ਼ਾਰਪ ਤੋਂ, ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ, ਮਤਲਬ ਜੀ ਸ਼ਾਰਪ ਤੋਂ। ਤਿੰਨ ਸਕੇਲਾਂ ਦੇ ਉੱਤੇ ਮੈਂ ਇਹ ਸ਼ਬਦ ਪੜ੍ਹਨਾ ਸਿਖਾਵਾਂਗਾ ਅੱਜ ਕਿ ਭਾਈ ਸਾਹਿਬ ਨੇ ਇਹਨੂੰ ਕਿਸ ਤਰੀਕੇ ਨਾਲ ਗਾਇਨ ਕੀਤਾ ਹੋਇਆ। ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਜੀ ਡੀ ਸ਼ਾਰਪ ਤੋਂ, ਦੂਜੇ ਕਾਲੇ ਤੋਂ, ਅਤੇ ਉਸ ਤੋਂ ਬਾਅਦ ਆਪਾਂ ਸੀ ਸ਼ਾਰਪ ਤੋਂ ਅਤੇ ਜੀ ਸ਼ਾਰਪ ਤੋਂ ਸਿੱਖਾਂਗੇ। ਆਓ ਜੀ ਸ਼ੁਰੂ ਕਰਦੇ ਹਾਂ। ਜਿਹੜੇ ਚੈਨਲ ਦੇ ਉੱਤੇ ਨਵੇਂ ਨੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਨੂੰ ਧੰਨਵਾਦ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਹੱਥ ਜੋੜ ਕੇ ਬੇਨਤੀ ਹੈ। ਆਓ ਸਾਰੇ ਸ਼ਬਦ ਪੜ੍ਹੀਏ ਜੀ। ਇਹ ਅਰਦਾਸ ਹਮਾਰੀ ਸੁਆਮੀ, ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਤੂੰ ਅਥਾਹ ਅਪਾਰ ਅਤ ਉੱਚਾ, ਤੂੰ ਅਥਾਹ ਅਪਾਰ ਅਤ ਉੱਚਾ, ਕੋਈ ਅਵਰ ਨਾ ਤੇਰੀ ਪਾਤ, ਅਵਰ ਨਾ ਤੇਰੀ ਪਾਤ। ਇਹ ਅਰਦਾਸ ਹਮਾਰੀ ਸੁਆਮੀ, ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ।
ਤੇਰਾ ਭਾਣਾ ਤੂੰ ਹੈ ਮਨਾਹੇ, ਤੇਰਾ ਭਾਣਾ ਤੂੰ ਹੈ ਮਨਾਹੇ, ਜਿਸਨੂੰ ਹੋਏ ਦਇਆਲਾ, ਜਿਸਨੂੰ ਹੋਏ ਦਇਆਲਾ। ਸਾਈ ਭਗਤ ਜੋ ਤੁਤ ਪਾਵੇ, ਸਾਈ ਭਗਤ ਜੋ ਤੁਤ ਪਾਵੇ, ਤੂੰ ਸਰਬੂ ਜੀਆਂ ਪ੍ਰਤਪਾਲਾ, ਸਰਬੂ ਜੀਆਂ ਪ੍ਰਤਪਾਲਾ। ਇਹ ਅਰਦਾਸ ਹਮਾਰੀ ਸੁਆਮੀ, ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਆਓ ਜੀ ਆਪਾਂ ਸ਼ਬਦ ਨੂੰ ਪੜ੍ਹਦੇ ਹਾਂ, ਸਿੱਖਦੇ ਹਾਂ ਕਿ ਆਪਾਂ ਇਸ ਸ਼ਬਦ ਨੂੰ ਕਿਸ ਤਰੀਕੇ ਨਾਲ ਵਜਾਉਣਾ ਹੈ। ਦੇਖੋ, ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਨਾ, ਮੈਂ ਬਿਲਕੁਲ ਹੌਲੀ ਹੌਲੀ ਦੱਸ ਰਿਹਾ, ਆਪ ਜੀ ਨੇ ਧਿਆਨ ਨਾਲ ਦੇਖਣਾ। ਇੱਥੋਂ ਸ਼ੁਰੂ ਕਰਨਾ, ਮੀਂਡ ਲੈ ਕੇ ਜਾਣੀ ਧਾ ਤੱਕ। ਇਹ ਅਰਦਾਸ ਸਾ ਧਾ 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 ਪਾ ਪਾ ਧਾ ਪਾ ਗਾ ਰੇ ਰੇ ਸਾ। ਇਹ ਅਰਦਾਸ ਹਮਾਰੀ ਸੁਆਮੀ। ਫਿਰ ਦੇਖੋ ਜੀ, ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ, ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਉਸ ਤੋਂ ਬਾਅਦ ਅਸਥਾਈ ਜੋੜ ਹੈ। ਤੂੰ ਅਥਾਹ ਅਪਾਰ ਅਤ ਉੱਚਾ, ਤੂੰ ਅਥਾਹ ਅਪਾਰ ਅਤ ਉੱਚਾ, ਕੋਈ ਅਵਰ ਨਾ ਤੇਰੀ ਪਾਸ, ਕੋਈ ਅਵਰ ਨਾ ਤੇਰੀ ਪਾਤੇ ਪਾਤੇ, ਕੋਈ ਅਵਰ ਨਾ ਤੇਰੀ ਪਾਤੇ। ਇਹ ਅਰਦਾਸ ਹਮਾਰੀ ਸੁਆਮੀ। ਉਸ ਤੋਂ ਬਾਅਦ ਅੰਤਰਾ ਆ ਜਾਏਗਾ ਜੀ, ਇੱਥੋਂ ਸ਼ੁਰੂ ਹੋਏਗਾ ਗਾ ਤੋਂ। ਤੇਰਾ ਭਾਣਾ ਤੂੰ ਹੈ ਮਨਾਹੀ, ਤੇਰਾ ਭਾਣਾ ਤੂੰ ਹੈ ਮਨਾਹੀ, ਜਿਸਨੂੰ, ਹੁਣ ਇੱਥੇ ਧਾ ਕੋਮਲ ਲੱਗ ਜਾਏਗਾ, ਜਿਸਨੂੰ ਹੋਹਿ ਦਇਆਲਾ, ਜਿਸਨੂੰ ਹੋਹਿ ਦਇਆਲਾ। ਅਗਲੀ ਲਾਈਨ ਉੱਪਰਲੇ ਸਾਥ, ਸਾਈ ਭਗਤ ਜੋ ਤੁਧ ਭਾਵੇ, ਸਾਈ ਭਗਤ ਜੋ ਤੁਧ ਭਾਵੇ, ਤੂੰ ਸਰਬ ਜੀਆਂ ਪ੍ਰਤਪਾਲਾ, ਸਰਬ ਜੀਆਂ ਪ੍ਰਤਪਾਲਾ। ਇਹ ਅਰਦਾਸ। ਦੇਖੋ ਜੀ, ਅਸਥਾਈ ਅੰਤਰਾ ਹੋ ਗਿਆ। ਸਾਰੇ ਅੰਤਰੇ ਜਿਹੜੇ ਨੇ ਆਪ ਜੀ ਨੇ ਇਸੇ ਤਰੀਕੇ ਨਾਲ ਲਾ ਲੈਣੇ। ਹੁਣ ਮੈਂ ਸੀ ਸ਼ਾਰਪ ਤੋਂ ਦੱਸ ਰਿਹਾ, ਸੀ ਸ਼ਾਰਪ ਵਾਲੇ ਵੀਰ ਦੇਖ ਲੈਣ ਜਿਨ੍ਹਾਂ ਦਾ ਸਕੇਲ ਪਹਿਲਾ ਕਾਲਾ। ਦੇਖੋ ਜੀ, ਇਹ ਅਰਦਾਸ ਸਾ ਧਾ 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 ਪਾ ਪਾ ਧਾ ਪਾ ਗ ਰੇ ਰੇ ਸਾ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਅਸਥਾਈ ਜੋੜ ਹੈ। ਤੂੰ ਅਥਾਹ ਅਪਾਰ ਅਤਿ ਉੱਚਾ, ਤੂੰ ਅਥਾਹ ਭਾਰ ਅਤ ਊਚਾ, ਕੋਈ ਅਵਰ ਨਾ ਤੇਰੀ ਪਾਤ, ਕੋਈ ਅਵਰ ਨਾ ਤੇਰੀ ਪਾਤੇ। ਇਹ ਅਰਦਾਸ ਹਮਾਰੀ ਸੁਆਮੀ। ਅੱਗੇ ਅੰਤਰਾ ਦੇਖੋ ਜੀ, ਗਾ ਤੋਂ ਸ਼ੁਰੂ ਹੋਣਾ। ਤੇਰਾ ਭਾਣਾ ਤੂੰ ਹੈ ਮਨਾਹੀ, ਤੇਰਾ ਭਾਣਾ ਤੂੰ ਹੈ ਮਨਾਹੀ, ਜਿਸਨੋ ਹੋਹਿ ਦਇਆਲਾ, ਜਿਸਨੋ ਹੋਹਿ ਦਇਆਲਾ। ਸਾਈ ਭਗਤ ਜੋ ਤੁਧ ਭਾਵੇ, ਸਾਈ ਭਗਤ ਜੋ ਤੁਧ ਭਾਵੇ, ਤੂੰ ਸਰਬ ਜੀਆਂ ਪ੍ਰਤਪਾਲਾ, ਸਰਬ ਜੀਆਂ ਪ੍ਰਤਪਾਲਾ। ਇਹ ਅਰਦਾਸ ਹਮਾਰੀ ਸੁਆਮੀ। ਲੋ ਜੀ, ਇਸ ਤਰੀਕੇ ਨਾਲ ਆਪ ਜੀ ਨੇ ਇਹਨੂੰ ਵਜਾਉਣਾ ਸ਼ਬਦ ਨੂੰ। ਸਾਰਾ ਸ਼ਬਦ ਆਪ ਜੀ ਵਜਾਓਗੇ, ਆਪ ਜੀ ਨੂੰ ਚੰਗਾ ਲੱਗੇਗਾ। ਆਪ ਜੀ ਨੂੰ ਵੀਡੀਓ ਪਸੰਦ ਆਵੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਭੈਣਾਂ ਸਿੱਖਣਾ ਚਾਹਣ ਤਾਂ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਦੱਸਣਾ, ਭੈਣਾਂ ਦੇ ਸਕੇਲ ਤੋਂ ਵੀ ਆਪ ਜੀ ਨੂੰ ਸਿਖਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।